ਉਹ ਹਾਲਾਤ ਦੱਸੋ, ਤੁਸੀਂ ਜਦੋਂ ਪਲੇਨ 'ਚ ਜਾ ਰਹੇ ਸੀ, ਤੁਹਾਨੂੰ ਕਿਸੇ ਨੇ ਕੋਈ ਕਟਿੰਗ ਵਿਖਾਈ ਤੁਹਾਡੇ ਬਾਰੇ, ਤੁਹਾਨੂੰ ਕ੍ਰਿਟੀਸਾਈਜ਼ ਕਰਦਾ ਇੱਕ ਜਿਹੜਾ ਆਰਟੀਕਲ ਲੱਗਿਆ ਸੀ।
ਉਹ ਮੇਰੇ ਫਾਦਰ ਨੇ, ਮੇਰਾ ਫਾਦਰ ਰੋਂਦਾ ਦੇਖਿਆ ਮੈਂ ਇੱਕੋ ਵਾਰ ਜ਼ਿੰਦਗੀ 'ਚ। ਮੈਂ ਨਹਾ ਕੇ ਨਿਕਲਿਆ ਤੇ ਉਹ ਰੋ ਰਹੇ ਸੀ। ਮੈਨੂੰ 55 ਬੰਦਿਆਂ ਦੀ ਟੀਮ 'ਚ ਰੱਖਿਆ ਨਹੀਂ ਸੀ। ਰਾਜਨ ਬਾਲਾ ਨੇ ਆਰਟੀਕਲ ਛਾਪਿਆ ਸੀ ਕਿ ਨਵਜੋਤ ਸਿੰਘ ਸਿੱਧੂ ਦਾ ਸਟ੍ਰੋਕਲੈਸ ਵੰਡਰ, ਵੀ ਇਹ ਤੋਂ ਹਿੱਟ ਹੀ ਨਹੀਂ ਵੱਜਦੀ, ਸ਼ਾਟ ਹੀ ਨਹੀਂ ਵੱਜਦਾ। ਤੇ ਉਹ ਆਰਟੀਕਲ ਮੈਂ ਪਾੜ ਕੇ ਆਪਣੀ ਵਾਰਡਰੋਬ ਚ ਲਾ ਲਿਆ। ਹਰ ਰੋਜ਼ ਪਿਓ ਨੂੰ ਝੂਠ ਬੋਲਦਾ ਸੀ, ਸਵੇਰੇ ਸੌਂ ਜਾਂਦਾ ਸੀ, ਦੂਏ ਕਮਰੇ ਜਾ ਕੇ ਉਹ ਉਠਾਉਂਦੇ ਸੀ ਐਕਸਰਸਾਈਜ਼ ਕਰਨ। ਲੇਕਿਨ ਉਸ ਦਿਨ ਸਭ ਕੁਝ ਬਦਲ ਗਿਆ। ਨੌਕਰਾਂ ਨੂੰ 20 ਰੁਪਏ ਦਿੰਦਾ ਸੀ, ਗਿੱਲੀ ਟੀ-ਸ਼ਰਟ ਰਾਤ ਸ਼ਾਮ ਦੀ ਪਾ ਕੇ ਉਹਨਾਂ ਕੋਲ ਚਲੇ ਜਾਂਦੇ। ਉਹ ਕਹਿੰਦੇ ਕਿੰਨੇ ਭੱਜਿਆ? 10। ਮੈਂ ਕਿਹਾ 10 ਰਾਊਂਡ, ਫਿਰ ਸੌਂ ਜਾਂਦਾ ਸੀ। ਉਸ ਦਿਨ ਬਦਲ ਗਿਆ ਸਭ ਕੁਝ। ਸਵੇਰੇ 4 ਵਜੇ ਆਪੇ ਉੱਠਣਾ, ਸੇਵਕਾਂ ਨੂੰ ਨਾਲ ਲਿਜਾਣਾ, ਵਿੱਚ ਰੋਲ ਆਪ ਕਰਨੀ, ਇੱਕ ਦੁੱਧ ਜਲੇਬੀ ਖਾਣੀ। ਵਿੱਚ ਫਾਦਰ ਦੀ ਡੈਥ ਹੋਈ। ਫਿਰ 4 ਸਾਲ ਰੰਗੀਨ ਕੱਪੜੇ ਨਹੀਂ ਦੇਖੇ। 4 ਸਾਲ 12 14 ਘੰਟੇ ਤਪੱਸਿਆ ਕੀਤੀ।
ਉਹ ਤਪੱਸਿਆ ਫਿਰ ਰੰਗ ਭਾਗ ਵੀ
ਉਹ ਫਿਰ ਲਖਨਊ ਗਿਆ 4 ਸਾਲ ਬਾਅਦ, 728 ਛੱਕੇ, ਵਰਲਡ ਰਿਕਾਰਡ। ਉਦੋਂ ਬਾਅਦ ਇੰਡੀਆ ਦੇ ਕੈਂਪ 'ਚ 200 ਬਾਲਾਂ ਗਮਾਤੀਆਂ। ਗਵਾਸਕਰ ਆ ਕੇ ਮੇਰੇ ਬੈਟ ਦੇਖਦਾ ਹੁੰਦਾ ਸੀ।
ਤੁਹਾਡੀ ਯਾਰੀ
ਉੱਥੇ NIS ਦੇ ਵਿੱਚੋਂ ਮੈਂ ਛੱਕਾ ਮਾਰਦਾ ਸੀ ਤੇ ਬਾਹਰ ਸੜਕਾਂ ਨੇ, NIS ਦੇ ਬਾਅਦ ਦਿੱਲੀ, ਉਹ ਸੜਕ ਤੇ ਗੇਂਦ ਜਾਂਦੀ, ਚੁੱਕ ਕੇ ਲੈ ਜਾਂਦੀ ਕੋਈ। 250 ਗੇਂਦਾਂ ਗਮਾਤੀਆਂ।